ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤੋਕੜ ਗੱਬਣ, ਇੱਕ ਗੱਬਣ ਥੋੜੇ ਕੁ ਦਿਨਾਂ ਦੀ ਕੱਚੀ ਆ। ਆਓ ਪੁੱਛ ਲੈਣਾ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਵਧੀਆ ਡਾਕਟਰ ਸਾਹਿਬ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਲੱਖੀ ਆ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇਧਰਲੇ ਪਾਸੇ ਸੰਨਾ ਗੁਲਾਬ ਸਿੰਘ ਤੇ ਆਪਣਾ ਭਦੌੜ ਆ ਜਾਂਦਾ ਜੀ। ਇਧਰਲੇ ਪਾਸੇ ਆਪਣਾ ਵੱਡੇ ਸੰਧੂ ਤੇ ਇਧਰਲੇ ਪਾਸੇ ਆਪਣਾ ਸੈਣਾ ਆ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦੇ।
62806 12633 ਹੈ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਤੋਕੜ ਗੱਬਣਾ।
ਓਕੇ।
ਹਾਂ।
ਕਿਹੜਾ ਸੂਆ?
ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਬਣਾ।
ਕਿੰਨੇ ਟਾਈਮ ਦੀ ਬਾਈ?
3.5 ਮਹੀਨੇ ਦੀ ਚੈੱਕ ਪਾਸ ਆ, ਆਪਣੀ ਕਰਵਾਈ ਵੀ ਆ।
ਠੀਕ ਹੈ।
ਅਗਲਾ ਕਰਵਾ ਕੇ ਲੈ ਕੇ ਜਾਵੇ।
ਠੀਕ ਹੈ ਬਾਈ।
ਹਾਂ।
3.5 ਮਹੀਨੇ ਦੀ ਚੈੱਕ ਪਾਸ ਬਾਈ ਦੀ ਕਰਵਾਈ ਵੀ ਆ, ਉਹਦੀ ਚੈੱਕ ਕਰਵਾ ਲਿਓ ਬਾਈ। ਦੁੱਧ ਕਿੰਨਾ ਹੁਣ ਨੈਟ?
ਦੁੱਧ ਡਾਕਟਰ ਹੈਗਾ 11 ਲੀਟਰ।
ਓਕੇ।
ਠੀਕ ਆ, ਆਪਾਂ 10 ਮਿਣ ਕੇ ਦੇਣਾ। ਕੋਈ ਕਹਿਣ ਦੀ ਗੱਲ ਨਹੀਂ, ਕੋਈ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ।
ਠੀਕ ਆ।
ਕਹਿਣ ਵਾਲਾ ਨਹੀਂ, ਆਪਾਂ ਚਵਾ ਕੇ ਗਾਂ ਦੇਣੀ ਆ।
ਚਵਾ ਕੇ ਗਾਂ।
ਐ ਨਹੀਂ ਗੱਲ ਹੈਗੀ ਵੀ ਅਗਲਾ ਕਹਿੰਦਾ ਵੀ ਯਾਰ ਵੀ ਤੋਕੜ ਗੱਬਣਾ ਵੀ ਦੁੱਧ ਹੋਣਾ ਨਹੀਂਗਾ ਹਨਾ, ਜਾਂ ਆਏ ਆ, ਕੋਈ ਵੀ ਵੀਰ ਆਨਲਾਈਨ ਮੰਗਾ ਲੇ, ਥਣਾ ਦੀ ਗਾਰੰਟੀ ਹੋਊਗੀ, ਦੁੱਧ ਦੀ ਗਾਰੰਟੀ ਹੋਊਗੀ।
ਓਕੇ ਬਾਈ।
ਇੱਕ ਐ ਕਹਿਣ ਦੀ ਗੱਲ ਨਹੀਂ ਹੈਗੀ ਵੀ ਯਾਰ ਆਪਾਂ ਹੱਥ ਨੇ ਚਵਾਤੀ, ਤੜਕੇ ਚਵਾਉਣੀ ਨਹੀਂ। ਜਿਹਦੇ ਜਦੋਂ ਬਾਈ ਦਾ ਮਨ ਖੜ ਗਿਆ ਕਿਸੇ ਦਾ ਵੀ ਵੀ ਆਪਾਂ ਹੁਣ ਗਾਂ ਲੈ ਕੇ ਜਾਣੀ ਆ, ਦੋ ਡੰਗ ਚਾਰ ਡੰਗ ਚਵਾਈ ਕਰਕੇ ਫੇਰ ਬੱਸੀ ਦੇਣੀ ਆ।
ਸਹੀ ਗੱਲ ਆ।
ਇਹ ਆਪਾਂ ਨੂੰ ਦੁੱਧ ਵਾਲਾ ਕੋਈ ਧੜਕ ਨੂੰ ਹੈਗਾ ਮਨ ਚ।
ਠੀਕ ਹੈ ਬਾਈ।
ਥਣ ਦਿਖਾ ਦਿਓ, ਇੱਧਰ ਦੇ ਆ ਜਾਓ।
ਸਹੀ ਗੱਲ। ਆਰਡਰ ਕਮਾਲ ਦਾ ਬਾਈ, ਕੱਲਾ ਕੱਲਾ ਥਣ ਦੇਖੋ ਲੈ, ਚਾਰੇ ਥਣ ਨਿਖੜਵੇਂ, ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ।
ਇੱਧਰ ਦੀ ਆਇਓ ਡਾਕਟਰ। ਕੋਈ ਐ ਨਹੀਂ ਹਿੱਲਣੀ ਚੱਲਣੀ।
ਠੰਡੀ ਦੇਖੋ ਲੈ, ਠੰਡੀ ਦੇਖੋ ਜਿਵੇਂ ਮਰਜ਼ੀ।
ਇੱਧਰ ਦੀ ਆਇਆ ਡਾਕਟਰ।
ਲੈ ਬਾਈ, ਪੁੱਠੇ ਪਾਸੇ ਦੀ ਬਾਈ ਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਲੇਵਾ ਕਮਾਲ ਦਾ।
ਇੱਧਰ ਦੀ ਆ ਜਾ। ਨਾ ਪੁੱਤ। ਖੜ ਜਾ, ਖੜ ਜਾ। ਡਰਦੀ ਇੱਕ ਮਿੰਟ।
ਹਾਂ, ਕੋਈ ਚੱਕਰ ਨਹੀਂ।
ਆ ਦੇਖੋ।
ਲੇਵਾ ਕਮਾਲ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ
ਥਣ ਦੀ ਭੂਰ ਸਰਲੇ ਦੀ। ਠੀਕ ਆ।
ਠੀਕ ਆ।
ਆਪਣੀ ਗਾਰੰਟੀ ਹੋਊ, ਦੁੱਧ ਦੀ ਗਾਰੰਟੀ ਹੋਊ।
ਓਕੇ ਬਾਈ।
ਆਪਣੇ ਘਰੋਂ ਕੋਈ ਵੀ ਵੀਰ ਦੋ ਟਾਈਮ ਚਾਰ ਟਾਈਮ ਚੋਲੇ।
ਠੀਕ ਹੈ ਜੀ।
ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਓਕੇ ਬਾਈ।
ਆਪਾਂ ਆਪਦੇ ਘਰੇ ਤਸੱਲੀ ਕਰਾ ਕੇ ਦੇਣਾ। ਕੱਦ ਫੇਸ ਦਿਖਾਓ।
ਕੱਦ ਫੁੱਲ ਆ, ਫੇਸ ਬੜਾ ਚੰਗਾ, ਬਰੀਡ ਚੰਗੀ ਆ, ਗੱਬਣ ਆ, ਚੈੱਕ ਪਾਸ ਆ, ਦੁੱਧ ਵੀ ਚੰਗਾ ਬਈ, ਤੋਰਾ ਇੱਕ ਨੰਬਰ।
ਕੱਦ ਦਿਖਾ ਦੇ, ਕਲਰ ਦਿਖਾ ਦੇ ਡਾਕਟਰ। ਥਣ ਲੇਵਾ ਦੇਖ ਲਓ ਹਨਾ।
ਸਹੀ ਗੱਲ ਆ। ਤੇ
ਆਪਾਂ ਚਵਾ ਕੇ ਦੇਣੀ ਆ। ਕੋਈ ਵੀ ਵੀਰ ਆਪਦਾ ਦੋ ਟਾਈਮ ਚਾਰ ਟਾਈਮ ਤਸੱਲੀ ਕਰੇ।
ਬਹੁਤ ਠੀਕ। ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ ਡਾਕਟਰ ਕੁਛ ਮਰਜ਼ੀ ਕੋਈ 65 ਨਹੀਂ 70 ਨਹੀਂ, 54,000 ਚੋਂ ਮਾਣ ਤਾਣ ਕਰ ਦਿਆਂਗੇ।
ਮੁੱਲ ਬਈ 54,000 ਜਮਾ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂ। ਦੂਜਾ ਹਿੱਲਣ ਚੱਲਣ ਵਾਲਾ ਆਹ ਰੱਸਾ ਸਿੱਟ ਤਾਂ ਕੋਈ ਐ ਨਹੀਂ, ਕੋਈ ਜਿਵੇਂ ਮਰਜ਼ੀ ਕੋਈ ਚੋਲੇ।
ਠੀਕ ਆ।
ਮਗ ਆ ਦੇਖੋ, ਲੇਵਾ ਦਿਖਾ ਦਿਓ।
ਲੇਵਾ ਦੇ ਕਮਾਲ ਸੱਜਰਾਂ ਵਾਲਾ ਲੇਵਾ ਲਈ ਫਿਰਦੀ ਆ ਕਿ ਨਹੀਂ?
ਕਿੰਨਾ ਚੰਗਾ। ਹਾਂ, ਦੁੱਧ ਦਾ ਡਾਕਟਰ ਬੱਸੀ ਥੱਲੇ ਆਏ ਨਹੀਂ ਗੱਲ।
ਠੀਕ ਆ।
ਆਪਾਂ ਚਵਾ ਕੇ ਦੇਣੀ ਆ, ਆਪਾਂ ਨੂੰ ਕੋਈ ਨਹੀਂ ਗੱਲ ਹੈਗੀ, ਕੋਈ ਆਨਲਾਈਨ ਮੰਗਾ ਲੇ ਸਕਦੀ।
ਠੀਕ ਆ ਬਈ। ਬਹੁਤ ਠੀਕ ਆ ਬਈ।
ਹਾਂ।
ਮੁੱਲ ਜਮਾ ਜਾਇਜ਼ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ, ਮਾਣ ਤਾਣ ਜ਼ਰੂਰ ਕਰਨਾ।
ਓਕੇ ਬਾਈ।
ਹਾਂ।
ਅੱਗੇ 2 ਨੰਬਰ ਤੇ ਲੱਖੀ, ਕਿਹੜਾ ਸੂਆ ਸੂੰਦੀ ਆ ਵੀਰੇ?
ਆ ਸਾਈਕਲ ਉਹ ਗਾਹਾਂ ਕਰਦੀ ਯਾਰ।
ਕਿਹੜਾ ਸੂਆ ਵੀਰੇ?
ਇਹ ਡਾਕਟਰ ਦੂਜਾ ਸੂਆ ਵੱਛੀ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ ਭਰਾ?
ਇਹ ਆਪਾਂ ਨੂੰ ਪਿੰਡੋਂ ਹੀ ਲੈਤੀ ਆ ਡਾਕਟਰ।
ਓਕੇ।
ਹਾਂ।
ਦਿਨ ਕਿੰਨੇ ਕੁ ਲੈਂਦੀ ਆ?
ਦਿਨ ਆਪਾਂ ਨੂੰ ਹਫ਼ਤੇ ਦੀ ਕੱਚੀ ਕਹਿ ਕੇ ਦਿੱਤੀ ਆ।
ਹਫ਼ਤੇ ਦੀ ਕੱਚੀ ਆ।
ਹਾਂ।
ਠੀਕ ਆ ਬਾਈ।
ਵੱਛੀ ਦੁੱਧ ਦੇ ਦਿੰਦੀ ਆ ਡਾਕਟਰ 23-24 ਲੀਟਰ।
ਕੀ ਰਿਕਾਰਡ ਆ ਦੁੱਧ ਦਾ ਵੈਸੇ, 23-24 ਲੀਟਰ?
ਹਾਂ, ਆਪਾਂ ਨੂੰ ਮਾਲਕਾਂ ਨੇ ਆਪਣੇ ਪਿੰਡ ਦੀ ਫਾਰਮ ਦੀ ਗਾਂ ਗਈ।
ਓਕੇ।
23-24 ਲੀਟਰ ਦੁੱਧ ਚੋਇਆ ਮਾਲਕਾਂ ਨੇ, ਥਣ ਦਿਖਾ ਦਿਓ।
ਲੈ ਥਣ ਦੇਖੋ ਕਮਾਲ ਦਾ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ।
ਲੇਵਾ। ਹਨਾ? ਕੋਈ ਠੰਡੀ ਸੀਲ ਕੋਈ ਵੀ ਦੇਖ।
ਲੈ ਜਿਵੇਂ ਮਰਜ਼ੀ ਬਾਈ।
ਬੱਚਾ ਚੋਲੇ, ਕੋਈ ਐ ਨਹੀਂ ਹਿੱਲਣ ਚੱਲਣ ਡਾਕਟਰ, ਜੱਫੀਆਂ ਪਾਈ ਚੱਲ ਬਸਕ।
ਸਹੀ ਗੱਲ ਆ ਬਾਈ।
ਫੇਸ ਦਿਖਾ ਦੇ।
ਠੰਡੀ ਫੁੱਲ ਆ, ਬਰੀਡ ਚੰਗੀ ਆ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਕੱਲੀ ਕੱਚੀ ਕੱਚੀ ਆ, ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੂ, ਤੋਰਾ ਇੱਕ ਨੰਬਰ ਆ ਬਾਈ।
ਚੰਗੀ ਆ। ਓਪਰਾ ਜਿਹਾ ਕਰਦੇ ਡਾਕਟਰ। ਬਸ ਬਸ, ਓਪਰਾ ਜਿਹਾ ਕਰੀ ਜਾਂਦੀ ਆ ਹਲੇ ਹੁਣੀ।
ਸਹੀ ਗੱਲ ਆ।
ਲਿਆਂਦੀ ਹੋਈ ਆ।
ਲਿਆਂਦੀ ਹੋਈ ਆ ਹਜੇ।
ਹਾਂ, ਕੱਦ ਪਿੱਠ ਗੋਲ ਮੋਲ ਆ ਬੱਸੀ।
ਗੋਲ ਮੋਲ ਆ, ਸਹੀ ਗੱਲ ਆ।
ਹਨਾ?
ਪਲੀ ਵੀ ਬਹੁਤ ਆ ਬੈੜ।
ਆ ਦੇਖੋ ਪਲੀ ਵੀ, ਢਾਂਚਾ ਦਿਖਾ ਦਿਓ।
ਢਾਂਚਾ ਕਮਾਲ ਹੈ, ਚੌੜੀ ਚੌੜੀ ਬਹੁਤ ਆ ਵਿੱਚ।
ਕੋਈ ਐ ਨਹੀਂ, ਸਾਰਾ ਕੁਝ ਚਮੜੀ ਬਰੀਕ ਚਮੜੀ ਦੀ ਆ, ਵਧੀਆ ਵਹਿੜ ਆ, ਗੋਲ ਮੋਲ।
ਕੀ ਮੁੱਲ ਆ ਜਾਇਜ਼ ਆ?
ਬਸ ਮੁੱਲ ਨਹੀਂ ਆਪਾਂ ਡਾਕਟਰ ਕਰਨੇ।
ਠੀਕ ਆ।
ਹਨਾ? ਬਸ 78,000 ਦੀ ਵਹਿੜ ਦੇ ਦਿਆਂਗੇ।
ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ, 78,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਥਣ ਲੇਵਾ ਦੇਖੋ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ।
ਆਪਣੇ ਪਿੰਡੋਂ ਹੀ ਲੈਤੀ ਡਾਕਟਰ, ਦੇਖ ਕੱਲਾ ਕੱਲਾ ਥਣ। ਕੋਈ ਐ ਨਹੀਂ ਜਿਵੇਂ ਮਰਜੀ ਬੈਠਾ ਰਹਿ ਬੰਦਾ ਚੋਲੇ, ਬੁੜੀ ਚੋਲੇ, ਹਨਾ?
ਕਹਿਣਾ ਕੁਛ ਨਹੀਂ
ਪਿੰਡੋਂ ਹੀ ਵੱਛੀ ਲੈਤੀ, ਐ ਨਹੀਂ ਤਸੱਲੀ ਵਾਲਾ ਆਪਾਂ ਘਰੇ ਵੀ ਭੇਜ ਦਾਂਗੇ ਬੰਦੇ ਨੂੰ, ਐਡੀ ਨਹੀਂ ਗੱਲ।
ਸਹੀ ਗੱਲ ਆ ਬਾਈ।
ਕੋਈ ਛੋਟੀ ਨਹੀਂ।
ਸਹੀ ਗੱਲ ਆ, ਮੁੱਲ
ਜਿੰਨੀ ਹੈਗੀ ਆ ਗੋਲ ਵੱਛੀ ਆ। ਕੋਈ ਐ ਨਹੀਂ ਹੁੰਦਾ ਵੀ ਬਾਹਲਾ ਬਾਹਲਾ ਕੱਦ ਨਹੀਂ ਵੱਧ ਨਹੀਂ, ਬੈਠਵੀਂ ਬਹਿੜਾ ਡਾਕਟਰ। ਫੇਸ ਦਿਖਾ ਦੇ, ਧੱਕਾ ਜਿਹਾ ਕਰੀ ਜਾਂਦੀ ਆ, ਹਨਾ?
ਸਹੀ ਗੱਲ ਆ। ਫੇਸ ਦੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ।
ਦੁੱਧ ਦੀ ਵੀ ਪੂਰੀ ਸਹਿਤੀ ਆ।
ਮੁੱਲ ਵੀ ਜਾਇਜ਼ ਆ ਬਾਈ।
ਹਾਂ, 78,000 ਦੀ ਦੇ ਦੇਂਗੇ ਡਾਕਟਰ। ਕੋਈ ਐਵੇਂ 60 65 ਵਾਲਾ ਤਾਂ ਫੋਨ ਨਾ ਲਾਵੇ। ਐਵੇਂ ਕੋਈ ਐਵੇਂ ਸਵਾਦ ਲੈਣ ਵਾਲੇ ਹੁੰਦੇ ਆ, ਹਨਾ? ਆਪਾਂ ਜਾਇਜ਼ ਜਿਹਾ ਮੁੱਲ ਮੰਗਿਆ, ਆਪਾਂ ਤੋਂ ਵੇਚਣ ਵਾਲੇ ਵੀਰ ਹੀ ਲੈ ਲੂ ਜਾਂਦੇ ਆ।
ਸਹੀ ਗੱਲ।
ਆਪਾਂ ਬਾਹਲਾ ਨਹੀਂ, ਬਸ ਜਾਇਜ਼ ਜਿਹਾ। ਲੇਵਾ ਦਿਖਾ ਦੇ ਡਾਕਟਰ।
ਸਹੀ ਗੱਲ ਆ, ਲੇਵਾ ਵੀ ਕਮਾਲ ਆ, ਬਹੁਤ ਸੋਹਣਾ ਆਰਡਰ, ਝੋਲੀ ਬਹੁਤ ਢਿੱਲ ਬਹੁਤ ਪਈ ਆ ਹਜੇ, ਸਾਰੀਆਂ ਬਲਟਲਾਂ ਕੱਢੂ ਫਿਰ ਸੋਹਣਾ ਬਾਈ।
ਕਿੰਨਾ ਚੰਗਾ ਲੇਵਾ, ਝੋਲੀ ਝਾਲੀ ਦੇ। ਬਹੁਤ ਢਿੱਲ, ਲੇਵੇ ਵਾਲੀ ਵੱਛੀ ਡਾਕਟਰ।
ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।